ਇਹਦਾ ਨਾ ਜਿਹੜਾ ਚਿਮਟਾ ਹੁੰਦਾ, ਇਹ ਥੋੜਾ ਨੀਵਾਂ ਹੁੰਦਾ ਜੀ, ਚਾਸੀ ਇਹਦੀ ਚੌੜੀ ਹੁੰਦੀ ਆ। ਆਹ ਦੇਖੋ ਜੀ, ਆਹ ਇੱਥੋਂ ਆਹ ਦਿਖਾ ਦਿਓ ਇੰਨਾ, ਆਹ ਇਹਦੀ ਨੋਜ ਆ ਜੀ। ਕਿਸੇ ਵੀਰ ਭਾਈ ਨੇ ਪਛਾਣ ਕਰਨੀ ਹੋਵੇ ਤੇ ਕਈ ਵਾਰ ਲੋਕ ਠੱਗੇ ਵੀ ਜਾਂਦੇ ਆ ਲੋਕ ਜੀ, ਅਗਲਾ ਝੂਠ ਬੋਲ ਕੇ ਦੇ ਜਾਂਦਾ।
ਹਾਂਜੀ ਹਾਂਜੀ,
ਆਹ ਨੋਜ ਹੁੰਦੀ ਹੈ ਜੀ ਇਹਦੀ, ਤੁਸੀਂ ਧਿਆਨ ਨਾਲ ਦੇਖ ਲਓ।
ਠੀਕ।
ਇਹ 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 ਨੋਜ ਹੋਈ ਤਾਂ ਸਮਝ ਲਓ ਇਹ ਵੈਸਪਾ, ਤੇ ਜਿਹੜਾ ਇਹਦਾ ਹੈਂਡਲ ਆ ਜੀ, ਜੇ ਇੱਕਣ ਦਾ ਹੈਂਡਲ ਹੋਇਆ ਤਾਂ ਇਹ ਸਮਝ ਲਓ ਵੀ ਵੈਸਪੇ ਦਾ ਓਰੀਜਨਲ ਹੈਂਡਲ ਆ, ਇਟਾਲੀਅਨ ਮਾਡਲ ਦਾ।
ਹੂੰ ਰਬੜ ਕਹਿੰਦੇ ਕਿੰਨੇ ਤੁਸੀਂ ਵਾਈਟ ਵਾਲ ਤੇ ਮੇਰੇ ਹਿਸਾਬ ਨਾਲ ਇਹ ਟਾਇਰਾਂ ਤੋਂ ਮਹਿੰਗੀ ਆ।
ਇਹ ਵਾਈਟ ਵਾਲ ਕਹਿੰਦੇ ਵੀਰੇ ਇਹਨੂੰ। ਹਾਂਜੀ, ਇਹ ਵਾਈਟ ਵਾਲ ਨੇ ਜੀ ਇਹ। ਬਿਲਕੁਲ ਹੈਗੀ ਹੈ ਜੀ ਇਹ। ਇਹ ਜਿੰਨਾ ਦਾ ਇੱਕ ਟਾਇਰ ਆ ਉਨੇ ਦਾ ਇੱਕ ਮਤਲਬ ਇੱਕ ਪਾਸਾ ਜੀ ਇਹਦਾ।
ਅੱਛਾ ਜੀ, ਹਾਂ,
ਇਹ ਮਹਿੰਗੀ ਮਿਲਦੀ ਹੈ ਜੀ ਇਹ। ਅੱਧਾ ਅੱਧਾ ਮਤਲਬ ਜੇ ਟਾਇਰ ਤੁਹਾਡਾ ਮੰਨ ਲਓ ਹਜ਼ਾਰ ਰੁਪਏ ਦਾ ਤਾਂ ਦੋ ਹਜ਼ਾਰ ਦੀ ਹੈ ਜੀ, ਉਹ ਹਿਸਾਬ।
ਇਹ ਦੋ ਹਜ਼ਾਰ ਦੀ ਆ।
ਹਾਂਜੀ ਹਾਂਜੀ, ਮਹਿੰਗੀ ਹੈ ਜੀ ਇਹ ਚੀਜ਼, ਸੋਹਣਾ ਲੱਗਦਾ, ਮਹਿੰਗੀ ਹੈ ਜੀ।
ਠੀਕ ਹੈ। ਹਾਂ ਵੀ ਟਾਇਰ ਸਸਤਾ ਵਾ ਤੇ ਇਹ ਮਹਿੰਗੀ ਆ, ਇਹ ਮਹਿੰਗੀ ਆ।
ਹੁਣ ਦੇਖੋ ਜੀ, ਜਿਹਨੇ ਵੀਰੇ ਚੀਜ਼ ਤਿਆਰ ਕਰਨੀ ਆ, ਉਹ ਅਗਲਾ ਕਹਿੰਦਾ ਯਾਰ ਮੈਨੂੰ ਪੈਸੇ ਦਾ ਕੋਈ ਚੱਕਰ ਨਹੀਂ, ਤੂੰ ਕਰ ਦੇ।
ਹਾਂ, ਕੀ ਹਾਲ ਨੇ ਸੱਜਣੋ? ਇਸ ਵਕਤ ਆਪਾਂ ਖੜੇ ਆ ਪਿੰਡ ਕਢਾਣੀ ਕਲਾਂ ਤੇ ਅੱਜ ਤੁਹਾਡੇ ਲਈ ਨਾ ਬਹੁਤ ਵਧੀਆ ਵੀਡੀਓ ਲੈ ਕੇ ਆਏ ਆ। ਅੰਟੀਕ ਸਕੂਟਰ ਮੋਟਰਸਾਈਕਲ ਤੇ ਨਾਲ ਸਕੂਟਰ ਮੋਟਰਸਾਈਕਲ ਦੀਆਂ ਕਾਰਾਂ, ਤੇ ਨਾਲ ਆਪਣੇ ਹੋਣਗੇ ਬਾਈ ਸ਼ਰਨਜੀਤ ਸਿੰਘ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ। ਸੁਖਦੀਪ ਵੀਰੇ ਕੀ ਹਾਲ ਨੇ?
ਬਹੁਤ ਵਧੀਆ ਬਾਈ ਜੀ, ਬਹੁਤ ਪੁਰਾਣੇ ਮਿੱਤਰ ਆ, ਬਹੁਤ ਟਾਈਮ ਤੋਂ ਮਿਲੇ ਹੋਏ ਆ, ਪਰ ਮੌਕਾ ਅੱਜ ਮਿਲਿਆ ਵੀਡੀਓ ਕਰਨ ਦਾ। ਕਿਉਂ ਬਾਈ?
ਹਾਂਜੀ ਬਿਲਕੁਲ ਜੀ, ਬਿਲਕੁਲ ਜੀ,
ਮੇਰੇ ਹਿਸਾਬ ਨਾਲ ਵੀ ਸਾਲ ਤੋਂ ਤਾਂ ਜ਼ਿਆਦਾ ਟਾਈਮ ਹੋ ਗਿਆ ਹੋਊਗਾ ਬਾਈ।
ਸਾਲ ਤੋਂ ਜ਼ਿਆਦਾ ਹੋ ਗਿਆ ਵੀਰੇ।
ਹਾਂਜੀ
ਹਾਂਜੀ, ਤੇ ਆਪਾਂ ਬਾਈ ਹਰਭੇਜ ਦੇ ਵਿਆਹ ਤੇ ਮਿਲੇ ਸੀ ਤੇ ਸਾਲ ਤੋਂ ਜ਼ਿਆਦਾ ਹੋ ਗਿਆ।
ਹਾਂਜੀ ਹਾਂਜੀ, ਜ਼ਿਆਦਾ ਹੋ ਗਿਆ।
ਹਾਂਜੀ
ਤੇ ਬਾਈ ਕੋਲੇ ਕਲੈਕਸ਼ਨ ਜਿਹੜੀ ਆ, ਜਦੋਂ ਬਾਈ ਕੋਲੇ ਹੁਣ ਬੈਠੇ ਆ ਨਾ, ਅੱਜ ਅੱਜ ਖੁੱਲ ਕੇ ਬੈਠਣ ਦਾ ਟਾਈਮ ਮਿਲਿਆ ਤੇ ਬਾਈ ਕੋਲੇ ਕਲੈਕਸ਼ਨ, ਆਪਾਂ ਤਾਂ ਸੋਸ਼ਲ ਮੀਡੀਆ ਤੇ ਹੁਣ ਆਏ ਆ ਪੰਜ ਚਾਰ ਸਾਲ ਪਹਿਲਾਂ ਦੇ, ਤੇ ਬਾਈ ਕੋਲੇ ਕਲੈਕਸ਼ਨ ਅੱਜ ਤੋਂ ਕੋਈ ਪੰਦਰਾਂ ਕੁ ਸਾਲ ਪਹਿਲਾਂ ਦੀ ਹੋਊਗੀ। ਉਦੋਂ ਵੀ ਬਾਈ ਨੇ ਵੱਖਰੇ ਵੱਖਰੇ ਪ੍ਰੋਜੈਕਟ ਜਿਹੜੇ ਕੀਤੇ, ਮੈਨੂੰ ਵਿਖਾਈਆਂ ਫੋਟੋ, ਤੇ ਉਦੋਂ ਪਤਾ ਲੱਗਾ ਵੀ ਬਾਈ ਨੇ ਬਾਈ ਬਹੁਤ ਟਾਈਮ ਦਾ ਦਸ ਦਾ ਦੋ ਹਜ਼ਾਰ ਨੌ ਦਸ ਦਾ ਸ਼ੌਕ ਹੈਗਾ ਬਾਈ, ਹੈ ਨਾ?
ਹਾਂਜੀ ਵੀਰੇ, ਉਹ ਪਹਿਲਾਂ ਹੀ ਆ, ਬਚਪਨ ਤੋਂ ਹੀ ਆ, ਜਦੋਂ ਮਤਲਬ ਸੁਰਤ ਸੰਭਾਲੀ ਆ।
ਹਾਂਜੀ।
ਮੇਰੇ ਨਾਨਾ ਜੀ ਕੋਲੋਂ ਸਮਾਨ ਹੁੰਦਾ ਸੀ, ਮੈਂ ਤੁਹਾਨੂੰ ਦੱਸਿਆ ਮੈਂ, ਉਹ ਡੀ ਟੀ ਅਠਾਈ ਟਰੈਕਟਰ ਹੁੰਦਾ ਸੀ ਰਸ਼ੀਅਨ, ਪੁੱਠੇ ਟਾਕੀਆਂ ਵਾਲੀ ਫੀਟ ਗੱਡੀ ਹੁੰਦੀ ਸੀ, ਲੰਬਰੇਟਾ ਸੀ, ਜੈਜ਼ ਦੀ ਸੀ, ਤੇ ਉਹਨਾਂ ਰੱਖੇ ਹੁੰਦੇ ਸੀ ਉਦੋਂ।
ਹੂੰ ਹਾਂਜੀ। ਅੱਛਾ ਜੀ।
ਤੇ ਉਦੋਂ ਤੋਂ ਹੀ ਬਸ ਮੈਂ ਇਹੋ ਜਿਹਾ ਟਰੈਕਟਰ ਤੋਂ ਗਿਰਿਆ ਡੀ ਟੀ ਅਠਾਈ ਤੋਂ ਵੀ ਉਹ ਮਤਲਬ ਮੇਰੇ ਦਿਲ 'ਚ ਘਰ ਕਰ ਗਈਆਂ ਚੀਜ਼ਾਂ ਬਸ।
ਅੱਛਾ, ਵੀ ਯਾਨੀ ਕਿ ਉਦੋਂ ਤੋਂ ਹੀ ਸ਼ੌਂਕ ਉਹ ਪੈ ਗਿਆ।
ਉਹ ਸ਼ੌਂਕ ਪੈ ਗਿਆ ਬਸ ਵੀ ਪੁਰਾਣੀ ਚੀਜ਼ ਕੀ ਕਿਵੇਂ, ਬਸ ਪਤਾ ਨਹੀਂ ਜੋ ਕੁਦਰਤੀ ਹੁੰਦਾ ਨਾ ਵੀ ਮਤਲਬ ਉਦੋਂ ਸੱਟ ਲੱਗਣੀ ਮੇਰੇ ਗਿਰ ਕੇ ਤਾਂ ਸ਼ੌਂਕ ਪੈਣਾ, ਬਸ ਇਹ ਥੋੜ੍ਹਾ ਜਿਹਾ ਹੋ ਗਿਆ ਜੀ।
ਹਾਂ। ਹੂੰ ਠੀਕ ਹੈ ਬਾਈ।
ਤੇ ਵਧੀਆ, ਚਲੋ ਵਧੀਆ ਸ਼ੌਂਕ ਪਿਆ ਹੈ ਜੀ, ਤੇ ਆਪਾਂ ਕਰ ਲਈਦਾ ਆਪਦਾ।
ਹਾਂਜੀ, ਸਹੀ ਹੈ। ਤੇ ਸਭ ਤੋਂ ਪਹਿਲਾਂ ਬਾਈ ਆ ਹੁਣ ਜੇ ਵੇਖੀਏ ਬਾਹਰੋਂ ਵੇਖੋ ਕੋਈ ਬੰਦਾ ਤਾਂ ਕਹੂਗਾ ਯਾਰ ਬਜਾਜ ਹੈ ਨਾ, ਇਹ ਵੈਸਪਾ।
ਹਾਂਜੀ, ਇਹ ਵੀਰੇ ਵੈਸਪਾ, ਇੱਕ ਮਿੰਟ ਵੀਰੇ ਆਇਓ ਇੱਧਰ, ਮੈਂ ਦਿਖਾਉਣਾ ਤੁਹਾਨੂੰ, ਅੱਜ ਦੱਸਦਾ ਇਹਦੇ ਵਿੱਚ ਕੀ ਫਰਕ ਹੁੰਦਾ।
ਅੱਛਾ ਜੀ, ਸੇਮ ਹੀ ਹੁੰਦਾ ਸਾਰਾ।
ਸ਼ੀਲਡਾਂ ਵਗੈਰਾ ਚਲੋ ਸੇਮ ਹੀ ਹੁੰਦੀਆਂ ਨੇ ਹਨਾ।
ਹਾਂ
ਤੇ ਇੱਧਰ ਆ ਜਾਓ ਵੀਰੇ, ਅੱਗੇ ਆ ਜਾਓ। ਇਹਦਾ ਨਾ ਜਿਹੜਾ ਚਿਮਟਾ ਹੁੰਦਾ, ਇਹ ਥੋੜਾ ਨੀਵਾਂ ਹੁੰਦਾ ਜੀ, ਚਾਸੀ ਇਹਦੀ ਚੌੜੀ ਹੁੰਦੀ ਆ। ਆਹ ਦੇਖੋ ਜੀ, ਆਹ ਇੱਥੋਂ ਆਹ ਦਿਖਾ ਦਿਓ ਇੰਨਾ, ਆਹ ਇਹਦੀ ਨੋਜ ਆ ਜੀ। ਕਿਸੇ ਵੀਰ ਭਾਈ ਨੇ ਪਛਾਣ ਕਰਨੀ ਹੋਵੇ ਤੇ ਕਈ ਵਾਰ ਲੋਕ ਠੱਗੇ ਵੀ ਜਾਂਦੇ ਆ ਲੋਕ ਜੀ, ਅਗਲਾ ਝੂਠ ਬੋਲ ਕੇ ਦੇ ਜਾਂਦਾ।
ਹਾਂਜੀ ਹਾਂਜੀ,
ਆਹ ਨੋਜ ਹੁੰਦੀ ਹੈ ਜੀ ਇਹਦੀ, ਤੁਸੀਂ ਧਿਆਨ ਨਾਲ ਦੇਖ ਲਓ।
ਠੀਕ।
ਇਹ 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 ਨੋਜ ਹੋਈ ਤਾਂ ਸਮਝ ਲਓ ਇਹ ਵੈਸਪਾ, ਤੇ ਜਿਹੜਾ ਇਹਦਾ ਹੈਂਡਲ ਆ ਜੀ, ਜੇ ਇੱਕਣ ਦਾ ਹੈਂਡਲ ਹੋਇਆ ਤਾਂ ਇਹ ਸਮਝ ਲਓ ਵੀ ਵੈਸਪੇ ਦਾ ਓਰੀਜਨਲ ਹੈਂਡਲ ਆ, ਇਟਾਲੀਅਨ ਮਾਡਲ ਦਾ।
ਹੂੰ। ਇਹਦਾ ਮੀਟਰ ਉੱਚਾ ਹੁੰਦਾ ਸੀ।
ਹਾਂਜੀ, ਇੱਕ ਆਹ ਕੌਲੀ ਨਹੀਂ ਹੁੰਦੀ, ਚੇਤਕਾਂ ਨੂੰ ਹੁੰਦਾ ਜੀ, ਚੇਤਕ ਵਾਲਾ ਮੀਟਰ ਵੀ ਲੱਗ ਜਾਂਦਾ ਇਹਦੇ ਵਿੱਚ।
ਅੱਛਾ ਜੀ, ਅੱਛਾ।
ਜੇ ਦੂਜੇ ਲੋਟੇ ਮਤਲਬ ਇਹ ਹੈਂਡਲ ਪ੍ਰੀ ਵਾਂਗੂ ਥੋੜਾ ਲੰਬਾ ਜਿਹਾ, ਤਾਂ ਉਹ ਇੰਡੀਅਨ ਆਪਣਾ ਵੈਸਪਾ ਹੈਗਾ ਜੀ ਉਹ।
ਠੀਕ ਹੈ ਜੀ।
ਇਹ ਯਾਨੀ ਕਿ ਬਾਹਰਲਾ ਜਿਹੜੇ ਇੰਪੋਰਟ ਹੋ ਕੇ ਆਇਆ ਇਟਲੀ ਤੋਂ, ਉਹ ਮਾਡਲ ਆ ਜੀ ਇਹ।
ਅੱਛਾ, ਇਹ ਇਹ ਇਟਲੀ ਦਾ ਮਾਡਲ ਆ, ਉੱਨੀ ਸੌ ਤਰੇਹਠ ਮਾਡਲ।
ਹਾਂਜੀ, ਇਹ ਤਰੇਹਠ ਮਾਡਲ ਆ ਜੀ। ਹਾਂਜੀ ਹਾਂਜੀ, ਇਹ ਬਾਹਰੋਂ ਇੰਪੋਰਟ ਹੋ ਕੇ ਆਇਆ, ਮਤਲਬ ਉਹ ਵਾਲਾ ਜੀ।
ਠੀਕ ਆ ਬਾਈ, ਠੀਕ ਹੈ।
ਇਹ ਸਾਈਡ ਕਾਰ ਇਹਨੂੰ ਲੱਗੀ ਹੋਈ ਹੈ ਜੀ।
ਇਹ ਜਿਹੜੀ ਸਾਈਡ ਕਾਰ ਆ ਬਾਈ, ਇਹ ਫਿਰ ਬਾਅਦ ਵਿੱਚ ਲਵਾਈ ਜਾਂ ਕਿਵੇਂ ਨਾਲ?
ਇਹ ਮੇਰੇ ਮੇਰਾ ਭਰਾ ਹੀ ਆ ਜੀ, ਦੋਸਤ ਕਹਿ ਲਓ, ਭਰਾ ਕਹਿ ਲਓ, ਜਤਿੰਦਰ ਬਾਈ ਨੰਗਲ ਤੋਂ, ਜਿਹੜੇ ਸਾਈਡ ਕਾਰਾਂ ਬਣਾਉਂਦੇ ਅੰਦਰ ਵਾਲੇ, ਤੇ ਉਹ ਵੀਰ ਉਹਨਾਂ ਨੇ ਇਹ ਸਾਈਡ ਕਾਰਾਂ ਮੈਨੂੰ ਦੋਨੇ ਦਿੱਤੀਆਂ ਸੀ।
ਹਾਂਜੀ ਹਾਂਜੀ।
ਇਹ ਸਮਝ ਲਓ ਮੈਨੂੰ ਇੱਕ ਤਰ੍ਹਾਂ ਦਾ ਗਿਫਟ ਹੀ ਮਿਲਿਆ ਹੋਇਆ ਜੀ ਇਹ।
ਅੱਛਾ ਜੀ, ਠੀਕ ਹੈ।
ਉਹਨਾਂ ਨੇ ਮੈਨੂੰ ਗਿਫਟ ਹੀ ਕਰਤੀਆਂ ਬਈ ਇੰਨੇ ਥੋੜੇ ਪੈਸਿਆਂ 'ਚ ਮੈਨੂੰ, ਮਤਲਬ ਉਹਨਾਂ ਨੇ ਉਹ ਕਰੀਆਂ ਨੇ, ਗਿਫਟ ਹੀ ਕਰੀਆਂ ਨੇ ਇਹ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਤੇ ਬਾਈ ਇੱਕ ਤੁਸੀਂ ਦੱਸਦੇ ਜਿਹੜੀਆਂ ਸਾਈਡ ਕਾਰਾਂ ਤੁਹਾਡੇ ਕੋਲੇ ਇੱਕ ਓਰੀਜਨਲ ਵੀ ਹੈਗੀਆਂ ਜਿਹੜੀਆਂ ਨਾਲ ਹੀ ਆਉਂਦੀਆਂ ਸੀ, ਹਨਾ?
ਹਾਂਜੀ, ਮੈਂ ਵੀਰੇ ਤੁਹਾਨੂੰ ਕਲਿੱਪ ਭੇਜ ਦੂੰਗਾ ਤੇ ਤੁਸੀਂ ਵੀਡੀਓ ਵਿੱਚ ਪਾ ਦਿਓ।
ਹਾਂਜੀ ਹਾਂਜੀ।
ਉਹ ਹੈਗੀਆਂ ਨੇ ਵੀਰੇ, ਉਹ ਤਿਆਰ ਹੋ ਰਹੀਆਂ ਨੇ, ਵਰਕਸ਼ਾਪ ਪਈਆਂ ਨੇ ਜੀ ਉਹ।
ਅੱਛਾ ਜੀ, ਅੱਛਾ।
ਹਾਂਜੀ, ਉਹ ਹੈਗੀਆਂ ਨੇ। ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆਪਣਾ ਵਾਈਟ ਸਕੂਟਰ ਆ, ਇਹ ਜਿਵੇਂ ਇਹ ਸਕੂਟਰ ਨੂੰ ਯੂਪੀ ਦਾ ਨੰਬਰ ਆ ਜੀ ਇਹਦਾ, ਇਹ ਸਕੂਟਰ ਨੂੰ ਓਰੀਜਨਲ ਸਾਈਡ ਕਾਰ ਨਾਲ ਲੱਗ ਕੇ ਆਈ ਸੀ ਉਹ।
ਹਾਂਜੀ। ਅੱਛਾ ਜੀ। ਓਕੇ,
ਇਹ ਸਕੂਟਰ ਆਪਾਂ ਤਿਆਰ ਕਰ ਲਿਆ ਤੇ ਇਹਨੂੰ ਸਾਈਡ ਕਾਰ ਹੁਣ ਨਾਲ ਲਾਉਣੀ ਹੈ ਜੀ ਉਹ।
ਠੀਕ ਹੈ। ਇਹ ਉਹ ਵੈਸਪਾ ਤੇ ਇਹ ਵੀ ਵੈਸਪਾ ਬਾਈ, ਇਹਦੇ ਵਿੱਚ ਵੀ ਕੋਈ ਫਰਕ ਹੈਗਾ ਇਹਨਾਂ 'ਚ?
ਇਹ ਵੀਰੇ ਦਰਅਸਲ ਇਹ ਹੈਗਾ ਅਠਾਹਠ ਮਾਡਲ। ਇਹ ਜਿਹੜਾ ਹੈਂਡਲ ਆ, ਇਹ ਮੈਂ ਪਾਇਆ ਹੋਇਆ ਆਪਦੇ ਕੋਲੋਂ ਲੈ ਕੇ, ਆਪਾਂ ਝੂਠ ਨਹੀਂ ਕਿਸੇ ਗੱਲ 'ਚ ਬੋਲਣਾ।
ਅੱਛਾ ਜੀ। ਹਾਂਜੀ ਹਾਂਜੀ।
ਇਹ ਹੈਂਡਲ ਇਹਨੂੰ ਆਉਂਦਾ ਨਹੀਂ ਸੀ, ਇਟਾਲੀਅਨ ਹੈਂਡਲ ਮੈਨੂੰ ਕਿਤੋਂ ਮਿਲ ਗਿਆ ਤੇ ਇਹ ਮੈਂ ਪਾਤਾ।
ਹੂੰ। ਠੀਕ ਹੈ।
ਵੈਸੇ ਉਹ ਦੂਸਰਾ ਹੈਂਡਲ ਹੁੰਦਾ ਸੀ ਲੰਬੇ ਵਾਲਾ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ, ਤੇ ਆਪਾਂ ਇਟਾਲੀਅਨ ਬਣਾਤਾ।
ਹਾਂਜੀ ਹਾਂਜੀ।
ਹੈਗਾ ਅਠਾਹਠ ਮਾਡਲ ਆ ਜੀ ਇਹ।
ਠੀਕ ਹੈ। ਇਹ ਇਹ ਇੱਥੋਂ ਦਾ ਵਾ?
ਇਹ ਇੰਡੀਅਨ ਆ ਜੀ, ਜਦੋਂ ਇੰਡੀਆ ਦੇ ਵਿੱਚ ਤਿਆਰ ਹੁੰਦੇ ਸੀ ਉਦੋਂ।
ਅੱਛਾ ਜੀ। ਅਸੈਂਬ ਅਸੈਂਬਲ ਹੋਇਆ।
ਹਾਂਜੀ, ਅਸੈਂਬਲ ਇੰਡੀਆ 'ਚ ਹੋਇਆ ਇਹ ਉੱਨੀ ਸੌ ਬਹੱਤਰ ਦੇ ਵਿੱਚ।
ਅੱਛਾ ਜੀ।
ਫਿਰ ਬਜਾਜ ਨੇ ਮਤਲਬ ਆਪਣਾ ਵੈਸਪੇ ਦਾ ਟਾਈਪ ਖਤਮ ਹੋ ਗਿਆ ਸੀ, ਫਿਰ ਬਜਾਜ ਨਾਲ ਇੰਡੀਆ ਦੇ ਵਿੱਚ ਸੀਗਾ ਉਹਨਾਂ ਦਾ।
ਹਾਂਜੀ। ਹੂੰ।
ਤਾਂ ਜਿਵੇਂ ਹੁਣ ਬਾਹਰਲੀਆਂ ਕੰਪਨੀਆਂ ਨੂੰ ਤੁਹਾਨੂੰ ਪਤਾ ਹੀ ਆ ਵੀ ਜਿਨ੍ਹਾਂ ਨੇ ਇੰਡੀਆ ਵਿੱਚ ਕੰਪਨੀ ਕੋਈ ਆਉਂਦੀ ਆ, ਉਹਨੂੰ ਇੰਡੀਅਨ ਕੰਪਨੀ ਦੇ ਨਾਲ ਪਹਿਲਾਂ ਆਪਦਾ ਟਾਈਅਪ ਕਰਨਾ ਪੈਂਦਾ, ਤਾਂ ਉਹ ਆਪਦਾ ਜਿਵੇਂ ਚਾਲੀ ਪਰਸੈਂਟ ਜਿਹੜੇ ਸ਼ੇਅਰ ਹੁੰਦੇ ਆ ਬਾਹਰਲੀ ਕੰਪਨੀ ਦੇ ਹੁੰਦੇ ਆ, ਸੱਠ ਪਰਸੈਂਟ ਆਪਣੇ ਇੰਡੀਅਨ ਦੇ ਹੁੰਦੇ ਆ, ਉਹ ਚੀਜ਼ ਹੁੰਦੀ ਸੀਗੀ।
ਠੀਕ ਹੈ ਜੀ। ਹਾਂਜੀ।
ਤੇ ਉਦੋਂ ਫਿਰ ਵੈਸਪੇ ਨਾਲ ਦਾ ਟਾਈਪ ਖਤਮ ਹੋ ਗਿਆ, ਬਜਾਜ ਇਕੱਲਾ ਰਹਿ ਗਿਆ। ਪਰ ਬਜਾਜ ਨੇ ਆਪਣੇ ਇੱਥੇ ਸਕੂਟਰ ਬਜਾਜ ਦੇ ਨਾਮ ਤੇ ਆਉਣ ਲੱਗੇ।
ਠੀਕ ਹੈ।
ਸਭ ਤੋਂ ਪਹਿਲਾਂ ਬਜਾਜ ਦਾ ਸਕੂਟਰ ਆਇਆ ਸੀ, ਸੇਮ ਇਹੋ ਜਿਹੀ ਸੀ, ਥੋੜ੍ਹੀ ਨੋਟ ਦਾ ਫਰਕ ਸੀਗਾ ਜੀ, ਬਜਾਜ ਡੇਢ ਸੌ, ਬਜਾਜ ਇੱਕ ਸੌ ਪੰਜਾਹ।
ਸੇ ਹਾਂਜੀ ਹਾਂਜੀ। ਠੀਕ ਹੈ। ਠੀਕ ਹੈ।
ਤੇ ਉਸ ਤੋਂ ਬਾਅਦ ਫਿਰ ਇਹਨਾਂ ਦਾ ਪ੍ਰੀਆ ਆਇਆ, ਚੇਤਕ ਆਇਆ, ਮਤਲਬ ਇਹ ਜਿਵੇਂ ਚੱਲੀ ਗਏ ਸਾਰੇ।
ਤੇ ਇਹ ਇਹ ਕਿੰਨੇ ਆ, ਕਿੰਨਾ ਵਾ ਜੀ ਇਹ?
ਇਹ ਅਠਾਹਠ ਮਾਡਲ ਆ ਜੀ, ਅਠਾਹਠ ਮਾਡਲ ਆ ਇਹ।
ਨਹੀਂ, ਜਿਵੇਂ ਤੁਸੀਂ ਕਹਿੰਦੇ ਡੇਢ ਸੌ ਆ, ਇਹ ਵੀ ਡੇਢ ਸੌ ਹੀ ਆ ਸਾਰੇ?
ਨਹੀਂ, ਡੇਢ ਸੌ ਹੀ ਹੈ ਜੀ ਇਹ ਵੀ ਸਕੂਟਰ ਆਪਣੇ ਡੇਢ ਸੌ ਹੀ ਆ ਰਹੇ, ਜਾਂ ਡੇਢ ਸੌ ਜਾਂ ਦੋ ਸੌ।
ਅੱਛਾ ਜੀ।
ਦੋ ਸੌ ਵੀ ਕੋਈ ਜਿਹੜੇ ਬਾਹਰਲੇ ਨੇ ਉਹ ਆਏ ਨੇ, ਉਹ ਵੀ ਬਹੁਤ ਰੇਅਰ ਸਕੂਟਰ ਨੇ, ਬਹੁਤ ਘੱਟ ਲੋਕਾਂ ਕੋਲ ਨੇ।
ਹਾਂਜੀ। ਠੀਕ ਹੈ।
ਆਪਣੇ ਤਾਂ ਆਮ ਡੇਢ ਸੌ ਹੀ ਆਏ ਸਾਰੇ ਜੀ।
ਠੀਕ ਹੈ ਬਾਈ, ਠੀਕ ਹੈ।
ਬਜਾਜ ਦੇ ਵੀ ਡੇਢ ਸੌ 'ਚ ਹੀ ਆਏ ਨੇ। ਜਿਵੇਂ ਹੁਣ ਐਲ ਐਮ ਐਲ ਵੈਸਪੇ ਦਾ ਤੁਸੀਂ ਮੇਰੇ ਕੋਲ ਖੜਾ ਬਾਹਰ ਸਕੂਟਰ ਜਿਹੜਾ ਤੁਸੀਂ ਦੇਖਿਆ, ਉਹ ਵੀ ਡੇਢ ਸੌ ਆ, ਉਹਦੇ ਵਿੱਚ ਵੀ ਦੋ ਸੌ ਸੀਸੀ ਆਇਆ ਸੀਗਾ ਜੀ।
ਹੂੰ। ਅੱਛਾ ਜੀ।
ਉਹ ਵੀ ਹੁਣ ਫੋਰ ਸਟ੍ਰੋਕ 'ਚ ਆਇਆ ਸੀ, ਉਹ ਵੀ ਰੇਅਰ ਸਕੂਟਰ ਆ ਜੀ ਉਹ।
ਓਕੇ।
ਉਹ ਮਿਲਦਾ ਹੀ ਨਹੀਂ, ਪਹਿਲਾਂ ਲੋਕਾਂ ਨੇ ਖਰੀਦੇ ਨਹੀਂ, ਕੰਪਨੀ ਬੰਦ ਹੋ ਗਈ, ਉਹ ਹੁਣ ਸਕੂਟਰ ਲੱਭ ਹੀ ਨਹੀਂ ਰਿਹਾ।
ਠੀਕ ਹੈ। ਹਾਂਜੀ ਹਾਂਜੀ।
ਉਹ ਦੋ ਸੌ ਸੀਸੀ ਆਇਆ ਸੀਗਾ ਜੀ।
ਓਕੇ, ਠੀਕ। ਇੱਕ ਬਾਈ ਤੁਸੀਂ ਇਹ ਸਾਈਡ ਕਾਰਾਂ ਜਿਵੇਂ ਹੁਣ ਇਹਨਾਂ ਦੋਵਾਂ ਦੇ ਤੁਸੀਂ ਕਹਿੰਦੇ ਤਿੰਨ ਹੋਰ ਆ, ਇੰਨੀਆਂ ਸਾਈਡ ਕਾਰਾਂ ਦਾ ਕੀ?
ਹਾਂਜੀ ਹਾਂਜੀ, ਇਹ ਵੀਰੇ ਬਸ ਮੈਨੂੰ ਸ਼ੌਂਕ ਹੀ ਹੈ ਜੀ ਇਹ, ਪਤਾ ਨਹੀਂ ਕਿਉਂ ਯਾਰ, ਮੈਂ ਨਾ ਸ਼ੋਲੇ ਫਿਲਮ ਨੇ ਬੜਾ ਮੈਨੂੰ ਇਹ ਮਨ ਦੇ ਵਿੱਚ ਮੇਰੇ ਬਿਠਾਤਾ।
ਅੱਛਾ ਜੀ। ਹਾਂ।
ਜਦੋਂ ਹੁਣ ਵੀ ਮੈਂ ਕਦੇ ਘਰੇ ਬੈਠਾ ਹੁੰਨਾ, ਕਈ ਵਾਰ ਅਸੀਂ ਸਮੋਸੇ ਲਿਆਉਂਦੇ ਹਾਂ ਖਾਣ ਨੂੰ, ਤੇ ਅਸੀਂ ਅੰਦਰ ਬੈਠ ਕੇ ਚਲੋ ਐਲ ਸੀ ਡੀ ਲਾਉਂਦੇ ਹਾਂ।
ਹਾਂਜੀ।
ਜਦੋਂ ਮੈਂ ਬਹਿ ਕੇ ਸਮੋਸਾ ਖਾਣ ਲੱਗਦਾ, ਮੈਂ ਐਲ ਸੀ ਡੀ 'ਤੇ ਸ਼ੋਲੇ ਫਿਲਮ ਲਾ ਲੈਂਦਾ।
ਅੱਛਾ ਜੀ।
ਇੱਕ ਦੋ ਸੀਨ ਨੇ, ਉਹ ਸਮੋਸਾ ਖਾਂਦੇ ਖਾਂਦੇ ਮਤਲਬ ਵੀ ਪਤਾ ਨਹੀਂ ਯਾਰ ਸ਼ੁਰੂ ਤੋਂ ਹੀ ਮੇਰੇ ਦਿਲ 'ਚ ਬੜੇ ਹੋਏ ਨੇ ਉਹ ਉਹ ਦੇਖਣੇ, ਇਹਦਾ ਗਾਣਾ ਸੁਣਨਾ, ਜੇ ਦੋਸਤੀ ਉਹ ਗਾਣਾ ਸੁਣਨਾ ਵੀ ਮਤਲਬ ਪਤਾ ਨਹੀਂ ਯਾਰ ਕੀ ਆ ਇਹ ਚੀਜ਼ ਨਾਲ ਕਨੈਕਸ਼ਨ ਸ਼ੋਲੇ ਫਿਲਮ ਦਾ ਪਤਾ ਨਹੀਂ ਕੀ ਹੋ ਗਿਆ, ਇਹ ਤਾਂ ਰੱਖੀ ਹੋਈਆਂ ਨੇ ਬਸ ਜੀ।
ਹਾਂ, ਠੀਕ ਹੈ।
ਇਹ
ਤੇ ਇੱਕ ਬਾਈ ਇਸੇ ਮੋਟਰਸਾਈਕਲ ਤੇ ਰਿਕਾਰਡ ਬਣਾਇਆ ਹੋਇਆ ਆਪਣਾ ਜਿਹੜਾ
ਵੀਰੇ ਸਾਈਡ ਘਰ ਇਹ ਆ ਮੋਟਰਸਾਈਕਲ ਵੀਰੇ, ਸੇਵਕ ਵੀਰੇ ਦਿਖਾ ਦਿਓ।
ਇਧਰਲਾ?
ਇਹ ਮੋਟਰਸਾਈਕਲ ਆ, ਹਾਂਜੀ, ਇਹ ਦੋ ਹਜ਼ਾਰ ਗਿਆਰਾਂ ਮਾਡਲ ਆਪਣਾ ਜੀ ਇਹ।
ਅੱਛਾ ਜੀ, ਠੀਕ ਹੈ।
ਤੇ ਇਹ ਮੋਟਰਸਾਈਕਲ ਦੇ ਨਾਲ ਮਤਲਬ ਆਪਾਂ ਦੋਨਾਂ ਨਾਲ ਇਹ ਵਰਲਡ ਰਿਕਾਰਡ ਬਣਾਇਆ ਸੀ ਵੀਰੇ।
ਅੱਛਾ ਜੀ।
ਪਰ ਮੈਨੂੰ ਕਈ ਮੇਰੇ ਭਰਾਵਾਂ ਨੇ ਕਿਹਾ, ਜਿਨ੍ਹਾਂ ਨਾਲ ਆਪਣਾ ਰਾਈਡਰ ਨੇ, ਜਿਹਨਾਂ ਨਾਲ ਪਿਆਰ ਆਪਣਾ, ਵੀ ਤੁਸੀਂ ਆਪਣਾ ਨਾਂ ਕਿਸੇ ਰਿਕਾਰਡ ਦੇ ਵਿੱਚ ਦਰਜ ਕਰੋ, ਪਰ ਮੈਂ ਕਰਿਆ ਨਹੀਂ ਵੀਰੇ।
ਹਾਂਜੀ, ਠੀਕ ਹੈ।
ਮੈਂ ਆਪਦੇ ਮਨ ਦੀ ਖੁਸ਼ੀ ਨੂੰ ਗਿਆ, ਨਾ ਕਿ ਆਪਾਂ ਕਿਸੇ ਨੂੰ ਦਿਖਾਉਣ ਲਈ।
ਓਕੇ, ਉਹ ਵਰਲਡ ਰਿਕਾਰਡ ਕਿੱਥੋਂ ਕਿੱਥੋਂ ਤੱਕ ਦਾ ਵਾ?
ਉਹ ਵੀਰੇ ਮੇਰੇ ਪਿੰਡ ਘੁਡਾਣੀ ਕਲਾਂ ਤੋਂ ਲੈ ਕੇ ਸਪੀਤੀ ਤੱਕ ਜੀ।
ਹਾਂਜੀ, ਸਪੀਤੀ ਤੱਕ।
ਹਾਂਜੀ,
ਕਿੰਨੇ ਕਿਲੋਮੀਟਰ ਹੋ ਜਾਂਦਾ ਉਹ?
ਉਹ ਕਿਲੋਮੀਟਰ ਤਾਂ ਯਾਰ ਹੁਣ ਮੇਰੇ ਧਿਆਨ 'ਚ ਨਹੀਂ, ਕਾਫੀ ਹੋ ਜਾਂਦੇ ਆ ਉਹ। ਤੇ ਮੈਂ ਫਸਟ ਟਾਈਮ ਹੀ ਗਿਆ ਸੀ, ਮੁੜ ਕੇ ਮੈਂ ਗਿਆ ਨਹੀਂ।
ਅੱਛਾ ਜੀ।
ਮੇਰਾ ਦੋਸਤ ਆ ਮੁੰਡਾ ਸਿਮਰਨ ਲੁਧਿਆਣੇ ਤੋਂ, ਉਹ ਜਾਂਦੇ ਹੀ ਰਹਿੰਦਾ।
ਅੱਛਾ ਜੀ।
ਜਿੱਦਣ ਮੈਂ ਗਿਆ ਸੀ ਦੋ ਹਜ਼ਾਰ ਇੱਕੀ ਦੇ ਵਿੱਚ ਜੁਲਾਈ 'ਚ, ਉਦੋਂ ਉਹ ਤੇਤਵੀਂ ਵਾਰ ਗਿਆ ਸੀ ਮੇਰੇ ਨਾਲ ਬਹਿ ਕੇ।
ਅੱਛਾ ਜੀ।
ਹੁਣ ਉਸ ਤੋਂ ਬਾਅਦ ਦਸ ਪੰਦਰਾਂ ਵਾਰ ਫਿਰ ਜਾ ਆਇਆ, ਉਹ ਵੱਧਦੇ ਜਾਇਆ ਤੇ ਉਹਦੇ ਨਾਲ ਗਿਆ ਸੀ।
ਠੀਕ ਠੀਕ ਹੈ ਬਾਈ।
ਚਲੋ ਵਧੀਆ ਐਕਸਪੀਰੀਅੰਸ ਰਿਹਾ ਸਾਡਾ।
ਹਾਂਜੀ।
ਅਸੀਂ ਉਹਦੇ ਬਾਈ ਕੋਲ ਗੱਡੀ ਆ ਇਸੂਜੂ ਤੋਂ ਪਿੱਕਾ ਆ, ਉਹ ਨਾਲ ਲੈ ਗਿਆ ਸੀ ਵੀ ਕੋਈ ਦਿੱਕਤ ਆ ਜੇ ਰਾਹ 'ਚ।
ਅੱਛਾ ਜੀ। ਅੱਛਾ, ਦਿੱਕਤ ਆ ਜੀ ਦਾ। ਹਾਂਜੀ ਹਾਂਜੀ।
ਤੇ ਪੰਜ ਬੰਦੇ ਗਏ ਸੀ। ਸਾਡੇ ਅੰਕਲ ਨੇ ਸਮਰਾਲੇ ਤੋਂ, ਸਤਨਾਮ ਸਿੰਘ ਸਮਰਾਲਾ ਜੀ, ਜਿਹੜੀ ਆਪਣੀ ਗੱਡੀ ਰੰਗ ਕਰਦੇ ਆ ਵੀ ਉਹਨਾਂ ਨੇ ਕਰੀ ਹੋਈ ਆ, ਤੇ ਉਹ ਨਾਲ ਸੀ ਸਾਡੇ।
ਅੱਛਾ ਜੀ। ਓਕੇ ਜੀ। ਠੀਕ ਹੈ ਜੀ। ਠੀਕ
ਅਸੀਂ ਵਧੀਆ ਸਾਡਾ ਯਾਰ ਹੈਗਾ, ਚੱਲੀ ਜਾਂਦਾ ਸੀ, ਵਧੀਆ ਕਰੀ ਜਾਂਦੇ ਆ।
ਠੀਕ ਹੈ।
ਉਹ ਫਿਰ ਰਿਕਾਰਡ ਬਣਾਇਆ ਜੀ ਫਿਰ, ਤੇ ਬਾਕੀ ਉਹ ਮੈਂ ਦਰਜ ਕਰਵਾਇਆ ਨਹੀਂ ਕਿਤੇ। ਮੈਂ ਕਿਹਾ ਯਾਰ ਨਹੀਂ ਕਰਾਉਣਾ। ਮੈਨੂੰ ਸਭ ਨੇ ਕਿਹਾ ਵੀ ਕਰਵਾ ਦੇ, ਮੈਂ ਕਿਹਾ ਨਹੀਂ ਯਾਰ ਛੱਡ, ਕੋਈ ਗੱਲ ਨਹੀਂ।
ਓਕੇ ਓਕੇ ਬਾਈ। ਤੇ ਬਾਈ ਹੁਣੀ ਹਜੇ ਵੀ ਕਲੈਕਸ਼ਨ ਕਰੀ ਜਾਂਦੇ ਆ। ਤੇ ਆਹ ਸਕੂਟਰ ਅੱਜ ਹੀ ਆਇਆ ਬਾਈ ਹਜੇ, ਹਨਾ?
ਇਹ ਅੱਜ ਹੀ ਆਇਆ ਤਿਆਰ ਹੋ ਕੇ। ਹਾਂਜੀ, ਇਹ ਜੀ ਆਇਆ ਜੀ, ਚੱਲੀ ਜਾਂਦੀਆਂ ਨੇ ਜੀ।
ਹਾਂ, ਵੀ ਹਜੇ ਤਿਆਰੀਆਂ ਉਵੇਂ ਚੱਲੀ ਜਾਂਦੀਆਂ ਲਗਾਤਾਰ।
ਬਸ ਇਹ ਤੁਹਾਡੇ ਅੱਜ ਤੁਸੀਂ ਆਉਣਾ ਸੀਗਾ, ਤੁਹਾਡੇ ਚਰਨ ਪਏ ਨੇ ਸਾਡੇ ਘਰੇ, ਤੇ ਨਾਲ ਹੀ ਸਕੂਟਰ ਆ ਗਿਆ।
ਸਹੀ ਹੈ ਜੀ, ਸਹੀ ਹੈ।
ਬੰਦਾ ਆਪਣਾ ਬੈਠਾ ਮਕੈਨਿਕ ਮੁੰਡਾ ਮਨੀ, ਇਹੀ ਕਰਦਾ ਸਾਰੇ ਤਿਆਰ ਜੀ।
ਠੀਕ ਹੈ। ਇਹ ਕਿਹੜਾ ਮਾਡਲ ਆ ਬਾਈ?
ਹਾਂਜੀ ਹਾਂਜੀ। ਇਹ ਹੈਗਾ ਤਰਾਸੀ ਚੁਰਾਸੀ ਮਾਡਲ ਆ ਜੀ। ਮੈਂ ਦੇਖਿਆ ਨਹੀਂ, ਧਿਆਨ ਨਹੀਂ ਆਰਸੀ ਤੇ, ਕਦੇ ਆਰਸੀ ਦੇਖੀ ਨਹੀਂ, ਪਰ ਲਿਆ ਕਿ ਇੱਕ ਆਪਣੀ ਮੇਰੀ ਲਾਇਆ ਹੋਇਆ ਫਾਈਲ ਉਹਦੇ ਚ ਪਾ ਕੇ ਰੱਖ ਦਈਦੀਆਂ, ਕਦੇ ਕੱਢੀ ਨਹੀਂ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਜਿੰਨੀ ਦੂਰ ਜਿੱਥੇ ਵੀ ਕਦੇ ਗਏ ਆਰਸੀ ਨਾਲ ਲੈ ਕੇ ਨਹੀਂ ਗਏ ਪੁਰਾਣੇ ਦੀ ਜੀ।
ਨਾਲ ਲੈ ਕੇ ਨਹੀਂ ਗਏ।
ਚਲੋ ਧੰਨਵਾਦ ਆ ਸਾਡੀ ਪੰਜਾਬ ਪੁਲਿਸ ਦਾ, ਜਿਹੜੀ ਸਾਨੂੰ ਕੁਝ ਕਹਿੰਦੀ ਨਹੀਂ।
ਉਹ ਫੋਟੋਆਂ ਖਿਚਾਉਣ ਲੱਗ ਪੈਂਦੇ ਹੋਣੇ ਵੀ ਆ ਬਾਈ ਬਹੁਤ ਵਧੀਆ ਤਿਆਰ ਕੀਤਾ ਵਾ।
ਅਸੀਂ ਐ ਫਿਰ ਸਾਰੇ ਡਿਸਪਲਿਨ ਦੇ ਵਿੱਚ ਜਾਂਦੇ ਆ ਜੀ। ਸਾਡੇ ਹੈਲਮਟ ਵਗੈਰਾ ਲਏ ਹੁੰਦੇ ਆ, ਜੋ ਜਾਣਾ ਹੁੰਦਾ ਸੀ, ਪੂਰੇ ਸੇਫਟੀ ਗਾਰਡ ਸਾਡੇ ਪਾਏ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਕਿਹੜਾ ਹੁੱਲੜਬਾਜੀ ਕਰਨੀ ਆ ਕੋਈ, ਸਾਰੇ ਅਸੀਂ ਮੈਚੁਰ ਬੰਦੇ ਆ।
ਬਿਲ ਬਿਲਕੁਲ। ਤੇ ਇਹ ਸਕੂਟਰ ਵੈਸੇ ਹੀ ਰੱਖਿਆ ਓਰੀਜਨਲ ਹੀ?
ਇਹ ਵੀਰੇ ਮੈਂ ਹੁਣੇ ਲਿਆ, ਸਾਡੇ ਪਿੰਡ ਤੋਂ ਆ, ਮੇਰਾ ਭਰਾ ਹੀ ਆ, ਉਹਨੇ ਦਿੱਤਾ ਸਕੂਟਰ।
ਅੱਛ
ਆਪ ਫੋਨ ਕਰਿਆ ਮੈਨੂੰ, ਕਹਿੰਦਾ ਸਕੂਟਰ ਦੇਣਾ ਵੀ ਤੇਰੀ ਪਹਿਲ ਆ। ਮੈਂ ਕਿਹਾ ਆ ਗਿਆ, ਕੋਈ ਗੱਲ ਨਹੀਂ।
ਅੱਛਾ ਜੀ।
ਮੈਂ ਮੈਂ ਤੇ ਮੇਰਾ ਮਿਸਤਰੀ ਦੋਏ ਸੀ ਘਰੇ ਲੱਗੇ ਹੋਏ ਸੀ ਕੰਮ ਕਰਨ। ਮੈਂ ਕਿਹਾ ਯਾਰ ਕੰਮ ਬਾਅਦ ਚੋਂ ਕਰਾਂਗੇ, ਚੱਲ ਤੂੰ ਪਹਿਲਾਂ ਸਕੂਟਰ ਲੈ ਕੇ ਆਈਏ।
ਹਾਂ, ਸਕੂਟਰ ਲੈ ਕੇ ਆਈਏ।
ਅਸੀਂ ਰੋਡ ਲਿਆਏ, ਸਟਾਰਟ ਨਹੀਂ ਸੀ ਹੁੰਦਾ, ਅਸੀਂ ਰੋਡ ਕੇ ਲਿਆਏ। ਉਹ ਪੈਸੇ ਫੜਾਏ, ਮੈਂ ਕਿਹਾ ਚੱਲ।
ਅੱਛਾ ਜੀ।
ਵਾਈਫ ਨੂੰ ਕਿਹਾ ਯਾਰ ਦੇ ਪੈਸੇ ਕਿੰਨੇ ਪਿਆ ਘਰੇ, ਕਹਿੰਦੀ ਹੈਗੇ ਇੰਨੇ, ਮੈਂ ਲੈ ਫੜਾ।
ਠੀਕ ਹੈ ਬਾਈ। ਸ਼ਰਨ ਬਾਈ, ਜਿਹੜਾ ਆਪਣਾ ਹੁਣ ਅਕਾਊਂਟ ਵੀ ਬਣੇ ਹੋਏ ਆ ਆਪਣੇ, ਹਨਾ, ਚੈਨਲ ਵੀ, YouTube channel ਵੀ ਆਪਣਾ ਹੈਗਾ, Facebook page ਵੀ, ਉਹ ਫਿਰ ਕਿਹੜੇ ਨਾਮ ਤੇ ਆਪਣਾ ਚਲਾ ਰਹੇ ਹੋ?
ਹਾਂਜੀ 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 ਵੀਰੇ, ਮੇਰਾ ਵੀਰੇ ਫੇਸਬੁੱਕ ਤੇ YouTube ਤੇ ਹੈਗਾ ਸ਼ਰਨ ਬੋਪਾਰਾਏ ਤੀਹ, ਸ਼ਰਨ ਬੋਪਾਰਾਏ ਇਕੱਲਾ ਜਿਹੜਾ YouTube ਤੇ ਫੇਸਬੁੱਕ ਆ, S H A R A N J I T B O P R A I Boparai YouTube ਤੇ Facebook ਤੇ।
ਓਕੇ ਓਕੇ ਜੀ। ਠੀਕ ਹੈ।
ਜਿਹੜਾ ਮੇਰਾ Instagram ਆ ਜੀ, ਉਹ ਹੈਗਾ ਸ਼ਰਨ ਬੋਪਾਰਾਏ ਬੱਤੀ।
ਠੀਕ ਹੈ। ਤੇ ਉਹ ਜਾਣੀ ਕਿ ਕਈ ਵਾਰ ਕਿਸੇ ਵੀਰ ਨੂੰ ਉਹ ਜਿਹਨੂੰ ਲੋੜ ਹੁੰਦੀ ਹੈ, ਕਿਸੇ ਨੇ ਕੋਈ ਚੀਜ਼ ਤਿਆਰ ਕਰਾਉਣੀ ਆ ਜਾਂ ਕਿਸੇ ਨੇ ਕੋਈ ਚੀਜ਼ ਲੈਣੀ ਆ, ਕਿਉਂਕਿ ਤੁਹਾਡੀ ਤਾਂ ਨਿਗਾਹ 'ਚ ਹੁੰਦਾ ਕਈ ਵਾਰ ਕੋਈ ਸਕੂਟਰ, ਮੋਟਰਸਾਈਕਲ ਹਨਾ, ਤੇ ਵੀ ਉਹ ਫਿਰ ਉੱਥੇ ਤੁਹਾਡੇ ਨਾਲ ਇੰਸਟਾ ਤੇ ਸੰਪਰਕ ਕਰਨਾ ਜਾਂ ਫੇਸਬੁੱਕ ਤੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇੰਸਟਾ ਤੇ ਕਰ ਲੈਣਾ ਜੀ। ਹਾਂਜੀ ਹਾਂਜੀ।
ਇੰਸਟਾ ਤੇ ਸੌਖਾ ਰਹਿੰਦਾ ਹਨਾ।
ਹੁਣ ਜਿਵੇਂ ਆਹ ਸਕੂਟਰ ਆ, ਇਹ ਦੇਣਾ ਮੈਂ ਜੀ, ਇਹ ਸਾਡੇ ਕੈਮੀ ਭਾਜੀ ਨੇ ਅਮਰੀਕਾ ਤੋਂ, ਤੇ ਉੱਥੇ ਵਧੀਆ ਬਾਈ ਆਪਣਾ ਮਿਲੇ ਸੀਗੇ ਇੰਸਟਾਗ੍ਰਾਮ ਥਰੂ, ਨਾਲ ਹੀ ਪਿੰਡ ਆ, ਪਰ ਹੁਣ ਦਿਲੋਂ ਪਿਆਰ ਆ ਭਾਈ ਨਾਲ, ਬਹੁਤ ਘੈਂਟ ਬੰਦਾ।
ਅੱਛਾ ਜੀ। ਇਹ ਹਾਂਜੀ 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 ਹਾਂਜੀ।
ਤੇ ਉਹਨੇ ਬਸ ਰੰਗ ਭੇਜਿਆ, ਮੈਂ ਕਿਹਾ ਤੂੰ ਬਾਈ ਕੋਈ ਗੱਲ ਨਹੀਂ, ਤੂੰ ਖੜ ਜਾ ਬਸ।
ਠੀਕ ਹੈ, ਵੀ ਉਹ ਤਿਆਰ ਕਰ।
ਬਾਈ ਨੂੰ ਦੋ ਤਿੰਨ ਮਹੀਨੇ ਹੋ ਗਏ ਸਕੂਟਰ ਨੂੰ ਆਏ ਨੂੰ, ਕੁਛ ਚਲੋ ਇੰਟਰਨੈਟ ਟਾਈਮ ਲਾਤਾ, ਉਹ ਲੱਗ ਜਾਂਦਾ ਟਾਈਮ, ਕੋਈ ਮਿਸਤਰੀ ਕੋਲ ਲੱਗ ਗਿਆ।
ਹੂੰ ਹੂੰ
ਇੱਕ ਵਾਰ ਵੀ ਨਹੀਂ ਬਾਈ ਨੇ ਕਿਹਾ ਵੀ ਹਾਂ ਯਾਰ ਵੀ ਇੰਨਾ ਟਾਈਮ ਲੱਗ ਗਿਆ।
ਹੂੰ।
ਮੈਂ ਕਿਹਾ ਵੀਰੇ ਟਾਈਮ ਲੱਗਾ, ਤੇਰੀ ਚੀਜ਼ ਇਹੋ ਜਿਹੀ ਬਣਾ ਕੇ ਦਊਂ, ਤੇਰੇ ਪਿੰਡ 'ਚ ਦੇਖਣਗੇ ਲੋਕ, ਬਾਕੀ ਤੁਹਾਡੇ ਸਾਹਮਣੇ ਆ।
ਸਹੀ ਹੈ, ਸਹੀ ਹੈ, ਬਿਲਕੁਲ। ਨਹੀਂ, ਬਹੁਤ ਵਧੀਆ, ਸ਼ਾਨਦਾਰ ਚੀਜ਼ ਹੈ।
ਹਾਂਜੀ,
ਤੇ ਇੱਕ ਚੀਜ਼ ਹੋਰ ਆ, ਮੈਂ ਜਿਹੜੀ ਆ ਆਪਾਂ ਇਹਨੂੰ ਰਬੜ ਕਹਿੰਦੇ ਆ, ਕੀ ਕਹਿੰਦੇ ਤੁਸੀਂ?
ਇਹ ਵਾਈਟ ਬਾਲ ਕਹਿੰਦੇ ਵੀਰੇ ਇਹਨੂੰ।
ਵਾਈਟ ਵਾਲ। ਤੇ ਮੇਰੇ ਹਿਸਾਬ ਨਾਲ ਇਹ ਟਾਇਰਾਂ ਤੋਂ ਮਹਿੰਗੀ ਆ।
ਹਾਂਜੀ, ਇਹ ਵਾਈਟ ਬਾਲ ਨੇ ਜੀ ਇਹ। ਬਿਲਕੁਲ ਹੈਗੀ ਹੈ ਜੀ ਇਹ। ਇਹ ਜਿੰਨਾ ਦਾ ਇੱਕ ਟਾਇਰ ਆ, ਉਨੇ ਦਾ ਇੱਕ ਮਤਲਬ ਇੱਕ ਪਾਸਾ ਜੀ ਇਹਦਾ।
ਅੱਛਾ ਜੀ।
ਇਹ ਮਹਿੰਗੀ ਮਿਲਦੀ ਹੈ ਜੀ ਇਹ।
ਹਾਂ,
ਅੱਧਾ ਅੱਧਾ ਮਤਲਬ ਜੇ ਟਾਇਰ ਤੁਹਾਡਾ ਮੰਨ ਲਓ ਹਜ਼ਾਰ ਰੁਪਏ ਦਾ ਤੇ ਦੋ ਹਜ਼ਾਰ ਦੀ ਹੈ ਜੀ, ਉਹ ਹਿਸਾਬ।
ਇਹ ਦੋ ਹਜ਼ਾਰ ਦੀ ਆ।
ਹਾਂਜੀ ਹਾਂਜੀ, ਮਹਿੰਗੀ ਹੈ ਜੀ ਇਹ ਚੀਜ਼, ਸੋਹਣਾ ਲੱਗਦਾ, ਮਹਿੰਗੀ ਹੈ ਜੀ।
ਠੀਕ ਹੈ। ਹਾਂ, ਵੀ ਟਾਇਰ ਸਸਤਾ ਵਾ ਤੇ ਇਹ ਮਹਿੰਗੀ ਆ, ਇਹ ਮਹਿੰਗੀ ਆ।
ਹੁਣ ਦੇਖੋ ਜੀ, ਜਿਹਨੇ ਵੀਰੇ ਚੀਜ਼ ਤਿਆਰ ਕਰਨੀ ਆ, ਉਹ ਅਗਲਾ ਕਹਿੰਦਾ ਯਾਰ ਮੈਨੂੰ ਪੈਸੇ ਦਾ ਕੋਈ ਚੱਕਰ ਨਹੀਂ, ਤੂੰ ਕਰ ਦੇ।
ਹਾਂ, ਕਰਦੇ। ਸਹੀ ਹੈ ਬਾਈ।
ਹੁਣ ਮੇਰੇ ਭਰਾ ਹੋਰ ਕਈ ਤਿਆਰ ਕਰਦੇ ਆਪਣੇ ਪੰਜਾਬ 'ਚ ਹੈਗੇ ਆ, ਤੇ ਵਧੀਆ ਲੱਗੇ ਹੋਏ ਸਾਰੇ, ਆਪਣਾ ਚੀਜ਼ਾਂ ਸਾਂਭਣ ਲੱਗੇ ਹੋਏ ਆ ਪੁਰਾਣੀਆਂ।
ਹੂੰ, ਬਿਲਕੁਲ ਬਿਲਕੁਲ ਬਾਈ, ਬਿਲਕੁਲ
ਨਹੀਂ ਤਾਂ ਲੋਕਾਂ ਨੇ ਤਾਂ ਕਬਾੜ 'ਚ ਵੜਤੇ ਆਪਣੇ ਜੀ।
ਸਹੀ ਗੱਲ ਆ, ਸਹੀ ਗੱਲ।
ਕੁਛ ਆਪਣੇ ਇੱਥੇ ਬਾਹਰਲੀ ਸਟੇਟਾਂ ਵਾਲੇ ਲੈ ਕੇ ਚੱਕ ਕੇ, ਜਿਹੜੀ ਵਧੀਆ ਕਲੈਕਸ਼ਨ ਸੀਗੀ ਇੱਥੇ ਲੋਕਾਂ ਕੋਲ, ਉਹ ਸਭ ਗਈ।
ਹਾਂ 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 ਹਾਂ, ਗਈ। ਬਿਲਕੁਲ
ਹੁਣ ਤਾਂ ਰਹਿ ਗਏ ਆਪਣੇ ਪੱਲੇ, ਬਸ ਸਾਂਭ ਲਓ, ਇਹੀ ਬਹੁਤ ਆ, ਜਿੰਨੇ ਕੁ ਰਹਿ ਗਏ ਸਾਂਭ ਲਓ ਬਸ, ਜੇ ਸਾਂਭ ਜਾਣ ਤਾਂ।
ਬਿਲਕੁਲ, ਬਸ ਜਿੰਨੇ ਕੁ ਰਹਿ ਗਏ ਬਸ ਜੇ ਸਮਝ ਜਾਣ ਤਾਂ ਤਾਂ ਵਾ, ਸਹੀ ਹੈ ਬਾਈ।
ਆਪਾਂ ਨਾ ਪੰਜਾਬੀਆਂ ਦਾ ਪਤਾ ਨਹੀਂ, ਮੈਨੂੰ ਕੋਈ ਸਮਝ ਨਹੀਂ ਆਉਂਦੀ ਯਾਰ, ਆਪਾਂ ਨੂੰ ਕੋਈ ਚੀਜ਼ ਨਾ ਦੋ ਚਾਰ ਪੈਸੇ ਬੰਦਾ ਵੱਧ ਦੇ ਦੇਵੇ, ਆਪਾਂ ਜਰੀ ਚੁਕਾ ਦਿੰਦੇ ਆ ਵੀ ਲੈ ਜਾ ਯਾਰ ਕੋਈ ਗੱਲ ਨਹੀਂ।
ਹਾਂ, ਜਦੀ ਚੁਕਾ ਦਿੰਦੇ ਆ। ਸਹੀ ਸਹੀ ਹੈ, ਇਹ ਗੱਲ ਸਹੀ ਹੈ, ਜੈ ਬਿਲਕੁਲ।
ਆਪਣੇ ਸਾਂਭਦੇ ਨਹੀਂ ਹੈਗੇ ਯਾਰ, ਵੀ ਸਾਂਭੋ ਯਾਰ ਤੁਸੀਂ, ਕੋਈ ਨਹੀਂ।
ਸਾਂਭਦੇ ਨਹੀਂ, ਉਹ ਦਿਮਾਗ ਬਿਜ਼ਨਸ ਮਾਈਂਡ ਹੈ ਨਹੀਂ ਨਾ ਉਹ ਜਾਂ।
ਹੁਣ ਮੰਨ ਲਓ ਮੇਰੇ ਕੋਲ ਗੱਲ ਤਾਂ ਹੋਈ ਹੈ ਜੀ, ਹੁਣ ਮੇਰੇ ਕੋਲ ਵੈਸਪੇ ਮੇਰੇ ਕੋਲ ਚਾਰ ਨੇ ਜੀ, ਇਹ ਦੋ ਮੇਰੇ ਤਿਆਰ ਹੋਏ ਖੜੇ ਨੇ, ਦੋ ਮੇਰੇ ਦੂਜੇ ਲੋਟ ਖੜੇ ਨੇ।
ਹੁਣ ਹਾਂ ਹਾਂ, ਉਹੀ ਵੇਚ ਦੂੰ।
ਹੁਣ ਮੈਂ ਵੇਚਣ ਨੂੰ ਉਹ ਵੀ ਵੇਚ ਦੇਵਾਂ।
ਹਾਂ, ਸਹੀ ਹੈ।
ਹੁਣ ਮੈਂ ਤੁਹਾਡੀ ਵੀਡੀਓ 'ਚ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਵੀਰੇ, ਆਪਾਂ ਸਕੂਟਰ ਲਿਆਂਦਾ ਜੇ, ਪੂਰੇ ਪੰਜਾਬ ਦੇ ਵਿੱਚ ਦੋ ਸਕੂਟਰ ਨੇ ਉਹ,
ਅੱਛਾ ਜੀ, ਪੂਰੇ ਪੰਜਾਬ ਦੇ।
ਪੂਰੇ ਪੰਜਾਬ ਦੇ ਵਿੱਚ ਵੈਸਪਾ ਸੁਪਰ।
ਓਕੇ।
ਉਹ ਹੁਣ ਆਪਾਂ ਤਿਆਰ ਕਰਾਂਗੇ, ਟਾਈਮ ਨਹੀਂ ਲੱਗ ਰਿਹਾ ਥੋੜ੍ਹਾ ਜਿਹਾ, ਬਸ ਕੱਲ੍ਹ ਨੂੰ ਭੇਜਣਾ ਸਕੂਟਰ, ਉਹ ਉਹ ਹੋ ਕੇ ਆਊਗਾ ਤਿਆਰ ਆਪਣਾ।
ਓਕੇ ਓਕੇ,
ਪੂਰੇ ਪੰਜਾਬ 'ਚ ਦੋ ਸਕੂਟਰ ਜੀ ਬਸ। ਉਹ ਗੁਰੂ ਮਹਾਰਾਜ ਦੀ ਏਡੀ ਕਿਰਪਾ ਹੋਈ ਵੀ ਆਪਾਂ ਨੂੰ ਸਕੂਟਰ ਮਿਲ ਗਿਆ।
ਠੀਕ ਹੈ, ਮਿਲ ਗਿਆ। ਆ ਇਹੋ ਜਿਹੀ ਚੀਜ਼ ਕਈ ਵਾਰ ਤੁਸੀਂ ਤੁਰੇ ਫਿਰਦੇ ਨਾ, ਫਿਰ ਉਹ ਮਿਲ ਜਾਂਦੀ।
ਬਲ ਗਲਤ ਹੋਈ ਆ ਨਾ ਜੀ, ਇੱਕੜੇ ਵਧੀਆ ਚਲੋ ਹੋ ਜਾਂਦਾ ਜੀ।
ਹੂੰ, ਬਿਲਕੁਲ।
ਉਹਦੀ ਆਰਸੀ ਨਹੀਂ ਹੈਗੀ, ਪਰ ਚਲੋ ਮੈਂ ਕਿਹਾ ਆਰਸੀ ਆਪਾਂ ਕੀ ਲੈਣਾ, ਆਪਾਂ ਤਾਂ ਉਹ ਤਾਂ ਘਰੇ ਖੜਾਉਣਾ ਸ਼ੋਅ ਪੀਸ ਬਸ।
ਨਹੀਂ, ਚਲੋ ਸਾਧਨ ਤਾਂ ਆ ਗਿਆ।
ਬਾਕੀ ਸਾਡੇ ਪੰਜਾਬ ਪੁਲਿਸ ਵਾਲੇ ਭਰਾ ਸਾਡੇ, ਉਹ ਸਾਨੂੰ ਕੁਛ ਕਹਿੰਦੇ ਨਹੀਂ, ਕਿਉਂਕਿ ਅਸੀਂ ਹੁੱਲੜਬਾਜੀ ਕੀ ਕਰਨੀ ਨਹੀਂ, ਹੈਲਮਟ ਲੈ ਕੇ ਚੱਲਣਾ, ਅਸੀਂ ਆਪਦਾ ਲਾਈਨ 'ਚ ਚੱਲਣਾ।
ਸਹੀ ਹੈ। ਉਹ ਕਹਿੰਦੇ ਨਹੀਂ, ਸਾਥ ਦਿੰਦੇ। ਹਾਂਜੀ ਹਾਂਜੀ,
ਤੇ ਪੰਜਾਬ ਪੁਲਿਸ ਦਾ ਵੀ ਬਹੁਤ ਬੜਾ ਧੰਨਵਾਦ ਆ, ਮੇਰੇ ਭਰਾ ਕੁਛ ਪੰਜਾਬ ਪੁਲਿਸ ਵਾਲੇ ਦੇਖਦੇ ਹੋਣਗੇ, ਤੇ ਬਹੁਤ ਵੱਡਾ ਧੰਨਵਾਦ ਆ ਬਾਈ, ਤੁਹਾਡੇ ਕਰਕੇ ਅਸੀਂ ਸੜਕ ਤੇ ਲਈ ਫਿਰੀ ਜਾਂਦੇ ਆ ਇਹ।
ਸਹੀ ਹੈ, ਸਹੀ ਹੈ। ਬਿਲਕੁਲ ਬਿਲਕੁਲ ਬਾਈ, ਸਹੀ ਸਹੀ ਗੱਲ ਹੈ ਜੀ, ਬਿਲਕੁਲ ਜਾਇਜ਼ ਗੱਲ ਹੈ।
ਹਾਂਜੀ ਹਾਂਜੀ, ਓਕੇ ਸੁਖਦੀਪ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ, ਤੁਸੀਂ ਆਏ ਤੁਸੀਂ।
ਠੀਕ ਹੈ ਬਾਈ, ਬਹੁਤ ਧੰਨਵਾਦ। ਧੰਨ ਧੰਨਵਾਦ ਜੀ।
ਚੰਗਾ ਜੀ ਸੇਵਕ ਬਾਈ ਜੀ, ਤੁਹਾਡਾ ਵੀ ਧੰਨਵਾਦ ਜੀ ਬਹੁਤ ਬਹੁਤ।
ਓਕੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।